ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਹੀ ਵੱਡੇ ਭਾਗ ਨੇ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਬੈਠਣ ਦਾ, ਜੋ ਸਾਨੂੰ ਸਭਨਾਂ ਨੂੰ ਸੁਭਾਗ ਸਮੇਂ ਦੀ ਪ੍ਰਾਪਤੀ ਹੋਈ ਹੈ। ਪਾਵਨ ਅਸਥਾਨਾਂ ਦੇ ਉੱਪਰ ਚੱਲ ਰਹੀ ਲੜੀਵਾਰ ਗੁਰਮਤਿ ਵਿਚਾਰ ਦੇ ਨਾਲ ਜੁੜਨਾ ਕਰੀਏ ਜੀ। ਹੁਣ ਤੱਕ ਜੋ ਆਪਾਂ ਵਿਚਾਰਾਂ ਕਰ ਚੁੱਕੇ ਹਾਂ, ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇ ਦਾਤਾਰ ਜੀਓ, ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ। ਕਾਰਨ ਕੀ ਹੋਇਆ ਵੀ ਸਿੱਖ ਹਰ ਰੋਜ਼ ਅਰਦਾਸ ਕਰਦਾ ਕਿ ਮਾਲਕਾ ਤੂੰ ਆਪ ਪੰਥ ਦਾ ਸਹਾਈ ਹੈ, ਇਸ ਪੰਥ ਨੂੰ ਪੈਦਾ ਕਰਨ ਵਾਲਾ, ਸਿੱਖ ਮਤ ਨੂੰ ਪੈਦਾ ਕਰਨ ਵਾਲਾ, ਤੇਰੇ ਹੁਕਮ ਦੇ ਨਾਲ ਇਹ ਜਿਹੜਾ ਪੰਥ ਚੱਲਿਆ ਹੈ। ਤੇਰੇ ਅੱਗੇ ਸਿੱਖ ਫਰਿਆਦ ਕਰਦੇ ਨੇ, ਅਰਦਾਸ ਕਰਦੇ, ਮਾਲਕਾ ਉਹ ਧਾਰਮਿਕ ਸਥਾਨ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਕਿਉਂਕਿ ਸਮੇਂ ਦੀ ਵੰਡ ਦੇ ਅਨੁਸਾਰ ਜਦੋਂ ਦੇਸ਼ਾਂ ਦੇ ਵਿੱਚ, ਸੂਬਿਆਂ ਦੇ ਵਿੱਚ ਵੰਡ ਹੁੰਦੀ ਹੈ, ਕਈ ਵਾਰੀ ਇਦਾਂ ਹੁੰਦਾ ਹੈ ਕੁਝ ਧਾਰਮਿਕ ਸਥਾਨ, ਕੁਝ ਧਾਰਮਿਕ ਸੰਸਥਾਵਾਂ ਨੇ ਜਿਹੜੀਆਂ ਉਹ ਇੱਧਰ ਜਾਂ ਉੱਧਰ ਰਹਿ ਜਾਂਦੀਆਂ ਨੇ, ਕਿਉਂਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਜਿਹੜਾ ਸਮਾਂ ਤੁਸੀਂ ਵਿਚਾਰ ਕੇ ਵੇਖੋ, ਪੰਜਾਬ ਦੀ ਜਿਹੜੀ ਹੱਦ ਹੁੰਦੀ ਸੀ ਉਹ ਕਾਬਲ ਕੰਧਾਰ ਤੋਂ ਸ਼ੁਰੂ ਹੁੰਦੀ ਸੀ ਤੇ ਇਹ ਜਮਨਾ ਦੇ ਕਿਨਾਰੇ ਤੱਕ ਹੁੰਦੀ ਸੀ, ਦਿੱਲੀ ਤੱਕ ਇਹ ਪੰਜਾਬ ਦੀ ਹੱਦ ਸੀ। ਤੇ ਜ਼ਿਆਦਾਤਰ ਦਸ ਗੁਰੂ ਸਾਹਿਬਾਨਾਂ ਦੇ ਵਿੱਚੋਂ ਆਪਾਂ ਜੇਕਰ ਜ਼ਿਕਰ ਕਰੀਏ ਤੇ ਨੌ ਗੁਰੂ ਸਾਹਿਬਾਨਾਂ ਦਾ ਜਿਹੜਾ ਪ੍ਰਕਾਸ਼ ਹੈ ਉਹ ਪੰਜਾਬ ਦੀ ਧਰਤੀ ਤੇ ਹੁੰਦਾ ਪਿਆ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਨਕਾਣਾ ਸਾਹਿਬ ਦੀ ਧਰਤੀ ਤੇ, ਦੂਸਰੇ ਪਾਤਸ਼ਾਹ ਗੁਰੂ ਅੰਗਦ ਪਾਤਸ਼ਾਹ ਜੀ ਦਾ ਮੱਤੇ ਕੀ ਸਰਾਂ, ਤੀਸਰੇ ਪਾਤਸ਼ਾਹ ਦਾ ਬਾਸਰਕੇ ਦੀ ਧਰਤੀ, ਚੌਥੇ ਪਾਤਸ਼ਾਹ ਚੂਨਾ ਮੰਡੀ ਲਾਹੌਰ ਹੁੰਦਾ ਪਿਆ, ਪੰਜਵੇਂ ਪਾਤਸ਼ਾਹ ਜੀ ਦਾ ਜਿਹੜਾ ਪ੍ਰਕਾਸ਼ ਹੈ ਅੰਮ੍ਰਿਤਸਰ ਦੀ ਧਰਤੀ, ਛੇਵੇਂ ਪਾਤਸ਼ਾਹ ਜੀ ਦਾ ਵਡਾਲੇ ਦੀ ਵਡਾਲੀ ਦੀ ਧਰਤੀ, ਗੁਰੂ ਕੀ ਵਡਾਲੀ। ਭਾਵ ਨੌ ਗੁਰੂ ਸਾਹਿਬਾਨ ਨੇ ਜਿਨ੍ਹਾਂ ਦਾ ਪ੍ਰਕਾਸ਼ ਪੰਜਾਬ ਦੀ ਧਰਤੀ ਤੇ ਪਿਆ ਹੁੰਦਾ ਹੈ, ਤੇ ਇੱਕ ਗੁਰੂ ਸਾਹਿਬਾਨ ਦਸਵੇਂ ਪਾਤਸ਼ਾਹ ਜਿਨ੍ਹਾਂ ਦਾ ਪ੍ਰਕਾਸ਼ ਪਟਨੇ ਦੀ ਧਰਤੀ ਤੇ ਹੋਇਆ।
ਤੇ ਸੱਤ ਗੁਰੂ ਸਾਹਿਬਾਨ ਅਜਿਹੇ ਨੇ ਵੀ ਜਿਹੜੇ ਇਹ ਪੰਜ ਭੌਤਿਕ ਸਰੀਰ ਦੀ ਜਿਨ੍ਹਾਂ ਦੀ ਸੰਭਾਲ ਹੈ, ਉਹਨਾਂ ਨੇ ਇਸ ਚੋਲੇ ਨੂੰ ਤਿਆਗਿਆ ਤੇ ਇਹ ਚੋਲਾ ਪੰਜਾਬ ਦੀ ਧਰਤੀ ਤੇ ਤਿਆਗਿਆ ਜੀ। ਤੇ ਸਿੱਖਾਂ ਦੇ ਮਨਾਂ ਦੀ ਇਹ ਆਸਾ ਹੁੰਦੀ ਹੈ, ਸਿੱਖਾਂ ਦੇ ਮਨਾਂ ਦੀ ਇਹ ਅਰਦਾਸ ਹੁੰਦੀ ਹੈ, ਸ਼ਰਧਾ ਹੁੰਦੀ ਹੈ ਕਿ ਮਾਲਕਾ, ਉਹ ਧਾਰਮਿਕ ਸਥਾਨ ਜਿਹੜੇ ਧਾਰਮਿਕ ਸਥਾਨ ਸਾਡੇ ਤੋਂ ਵਿਛੜ ਚੁੱਕੇ ਨੇ, ਉਹਨਾਂ ਦੇ ਵੀ ਸਾਨੂੰ ਦਰਸ਼ਨ ਦੀਦਾਰੇ ਬਖਸ਼ੋ। ਇਸੇ ਕਰਕੇ ਜਦੋਂ ਆਪਾਂ ਆ ਕੋਰੀਡੋਰ ਖੁੱਲ੍ਹਦਾ ਤੇ ਸੰਗਤਾਂ ਕਿਵੇਂ ਹੁੰਮ ਹੁਮਾ ਕੇ ਡੇਰਾ ਬਾਬਾ ਨਾਨਕ ਦਰਸ਼ਨਾਂ ਲਈ ਜਾਂਦੀਆਂ ਨੇ, ਕਿਉਂ ਮਨਾਂ ਦੇ ਵਿੱਚ ਸ਼ਰਧਾ ਹੈ ਨਾ, ਨਹੀਂ ਤੇ ਆਖਦਾ ਵੀ ਕੀ ਲੋੜ ਹੈ। ਤੇ ਅੱਜ ਸਿੱਖ ਅਰਦਾਸ ਪਿਆ ਕਰਦਾ ਹੈ ਮਾਲਕ ਦੇ ਅੱਗੇ, ਮਾਲਕਾ ਕਿਰਪਾ ਕਰ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਇਕੱਲੇ ਖੁੱਲੇ ਦਰਸ਼ਨ ਦੀਦਾਰ ਹੀ ਨਹੀਂ ਬਖਸ਼ਣੇ ਵੀ ਖੁੱਲੇ ਦਰਸ਼ਨ ਦੀਦਾਰੇ ਹੋ ਜਾਣ ਬਸ ਕੇਵਲ ਇਹੀ ਹੈ। ਕਹਿੰਦੇ ਨਹੀਂ, ਉਥੋਂ ਦੀ ਸੇਵਾ ਸੰਭਾਲ ਦਾ ਜਿਹੜਾ ਪ੍ਰਬੰਧ ਹੈ ਉਹ ਵੀ ਸਿੱਖਾਂ ਦੇ ਅਧੀਨ ਆ ਜਾਵੇ, ਉਹ ਵੀ ਸਿੱਖਾਂ ਦੇ ਅਧੀਨ ਆ ਜਾਵੇ, ਤਾਂ ਜੋ ਗੁਰੂ ਦੀ ਮਰਿਆਦਾ ਦੇ ਅਨੁਸਾਰ ਉਥੋਂ ਦਾ ਜਿਹੜਾ ਪ੍ਰਬੰਧ ਹੈ ਉਹ ਸਿੱਖ ਸ਼ਰਧਾ ਦੇ ਅਨੁਸਾਰ, ਭਾਵਨਾ ਦੇ ਅਨੁਸਾਰ ਕਰ ਸਕਣ। ਪਰ ਇੱਕ ਗੱਲ ਦਾ ਧਿਆਨ ਰੱਖਿਆ ਜੇ, ਸਾਡੇ ਨਾਲੋਂ ਜਿਹੜੀ ਜ਼ਿਆਦਾ ਸ਼ਰਧਾ ਹੈ ਨਾ, ਉਹ ਇਸਲਾਮ ਧਰਮ ਦੇ ਵਿੱਚ ਵੇਖੋ, ਨਨਕਾਣਾ ਸਾਹਿਬ ਦੀ ਧਰਤੀ ਤੇ ਜਾ ਕੇ ਵੇਖੋ, ਡੇਰਾ ਬਾਬਾ ਨਾਨਕ ਦੀ ਧਰਤੀ ਤੇ ਜਾ ਕੇ ਵੇਖੋ, ਉਹਨਾਂ ਤੋਂ ਪੁੱਛੋ ਬਾਬਾ ਨਾਨਕ ਕੌਣ ਹੈ, ਉਹ ਤੁਹਾਨੂੰ ਦੱਸਣਗੇ ਬਾਬਾ ਨਾਨਕ ਆ ਬਾਬਾ ਨਾਨਕ ਹੈ। ਕਿਉਂ? ਉਹਨਾਂ ਨੇ ਅਸਲ ਚੀਜ਼ ਨੂੰ ਪਹਿਚਾਨ ਲਿਆ, ਆਪਣੇ ਝੋਲੀ ਦੇ ਵਿੱਚ ਪਾ ਲਿਆ। ਪਰ ਸੱਚ ਜਾਣਿਓ, ਸਾਡਾ ਤੇ ਇਸ ਜਗ੍ਹਾ ਦੇ ਉੱਤੇ ਆ ਕੇ ਸਾਡੇ ਤੇ ਝਗੜੇ ਨਹੀਂ ਮੁੱਕਦੇ ਹੈਗੇ, ਅਸੀਂ ਤੇ ਝਗੜਿਆਂ ਦੇ ਅਧੀਨ ਪੈ ਗਏ। ਪਰ ਲੋੜ ਕੀ ਸੀ? ਲੋੜ ਇਸ ਚੀਜ਼ ਦੀ ਸੀ ਵੀ ਅਸੀਂ ਉਹਨਾਂ ਦੀ ਸਾਂਭ ਸੰਭਾਲ ਕਰਦੇ, ਸੰਭਾਲਣਾ ਕਰਦੇ ਤੇ ਸਤਿਗੁਰੂ ਕਿਰਪਾ ਕਰਦੇ ਸ਼੍ਰੀ ਨਨਕਾਣਾ ਸਾਹਿਬ ਵੀ ਨਨਕਾਣਾ ਸਾਹਿਬ ਉਹ ਧਰਤੀ ਹੈ ਵੀ ਜਿੱਥੇ ਕੇਵਲ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਹੀ ਨਹੀਂ ਹੁੰਦਾ ਪਿਆ, ਜਿੱਥੇ ਮੇਰੇ ਪਾਤਸ਼ਾਹ ਜੀ ਨੇ ਵੱਖੋ ਵੱਖਰੇ ਕੌਤਕ ਕੀਤੇ ਨੇ। ਉੱਥੇ ਝਾਤ ਮਾਰ ਕੇ ਵੇਖੋ, ਛੋਟੀ ਉਮਰ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਖੇਡੇ ਵੀ ਹੋਣਗੇ ਜ਼ਰੂਰ। ਬੇਬੇ ਨਾਨਕੀ ਨੇ ਆਪਣੀ ਝੋਲੀ ਦੇ ਵਿੱਚ ਵੀ ਚੁੱਕਿਆ ਹੋਵੇਗਾ, ਗੋਦ ਦੇ ਵਿੱਚ ਚੁੱਕ ਕੇ ਉਹਨਾਂ ਨੂੰ ਖਿਡਾਇਆ ਵੀ ਹੋਵੇਗਾ। ਉਹ ਨਨਕਾਣੇ ਦੀ ਧਰਤੀ ਹੈ ਜਿਸ ਜਗ੍ਹਾ ਦੇ ਉੱਤੇ ਮੇਰਾ ਬਾਬਾ ਨਾਨਕ ਪਾਂਧੇ ਦੇ ਕੋਲ ਪੜ੍ਹਨ ਲਈ ਜਾਂਦਾ ਹੈ। ਤੇ ਪਹਿਲਾਂ ਤੇ ਪਾਂਧਾ ਇਹ ਬਚਨ ਆਖਦਾ ਵੀ ਬੜਾ ਵਧੀਆ ਤੁਹਾਡਾ ਬੱਚਾ ਪੜ੍ਹਦਾ ਪਟਵਾਰੀ ਸਾਹਿਬ। ਬਾਅਦ ਦੇ ਵਿੱਚ ਜਦੋਂ ਉਸੇ ਹੀ ਪਾਂਧੇ ਨੂੰ ਇਹ ਬਚਨ ਆਖਦੇ ਵੀ ਪਾਂਧਿਆ, ਜੋ ਲਿਖੇ ਹੋਏ ਨੇ ਇਹਨਾਂ ਨੂੰ ਤੇ ਹਰ ਕੋਈ ਪੜ੍ਹਾ ਸਕਦਾ, ਦੁਨੀਆ ਦੀ ਸਿੱਖਿਆ ਤੇ ਹਰ ਕੋਈ ਦੇ ਸਕਦਾ, ਕੋਈ ਅਜਿਹੀ ਸਿੱਖਿਆ ਦੇ, ਅਜਿਹੀ ਕੋਈ ਬਾਤ ਦੱਸ, ਅਜਿਹਾ ਕੋਈ ਗੁਰ ਦੇ ਜਿਹਦੇ ਨਾਲ ਮਾਲਕ ਦੇ ਦਰ ਤੇ ਪ੍ਰਵਾਨਗੀ ਹੋ ਸਕੇ। ਪਾਂਧਾ ਸਤਿਗੁਰਾਂ ਦੇ ਚਰਨਾਂ 'ਚ ਡਿੱਗ ਪੈਂਦਾ ਹੈ।
ਉਹੀ ਪਾਂਧੇ ਦੀ ਧਰਤੀ ਜਿਸ ਜਗ੍ਹਾ ਦੇ ਉੱਤੇ ਸਭ ਤੋਂ ਪਹਿਲੇ ਦਰਸ਼ਨ ਦੀਦਾਰੇ ਮਾਈ ਦੌਲਤਾ ਕਰਦੀ ਹੈ, ਧਨਵਾਨ ਹੋ ਜਾਂਦੀ। ਬੇਬੇ ਨਾਨਕੀ ਜਿਹੜੇ ਪਹਿਲੇ ਗੁਰੂ ਦੇ ਸਿੱਖ ਬਣਦੇ ਨੇ, ਜਿਨ੍ਹਾਂ ਨੇ ਅਸਲ ਦੇ ਵਿੱਚ ਬਾਬੇ ਨੂੰ ਪਹਿਚਾਣਿਆ ਸੀ, ਉਹ ਬੇਬੇ ਨਾਨਕੀ ਵੀ ਜਿਨੇ ਇਹ ਬਚਨ ਆਖੇ ਸਨ ਵੀ ਤੁਸੀਂ ਪੀਰ, ਤੁਸੀਂ ਮੇਰੇ ਵੱਡੇ ਛੋਟੇ ਵੀਰ ਨਹੀਂ, ਮੈਂ ਤੁਹਾਨੂੰ ਪੀਰ ਕਰਕੇ ਜਾਣੀ ਆ। ਉਹ ਨਨਕਾਣਾ ਸਾਹਿਬ ਦੀ ਧਰਤੀ ਸਿੱਖ ਉਹਦੇ ਦਰਸ਼ਨ ਦੀਦਾਰੇ ਭਾਲਦਾ ਪਿਆ। ਉਹ ਮਾਲਕਾ ਸਥਾਨ ਮਿਲ ਜਾਵੇ ਜਿਸ ਜਗ੍ਹਾ ਦੇ ਉੱਤੇ ਮੇਰੇ ਮਾਲਕ ਨੇ ਆਪਣੇ ਹੱਥੀਂ ਮੱਝਾਂ ਚਾਰੀਆਂ ਹੋਣਗੀਆਂ। ਉਹ ਸਥਾਨ ਗੁਰਦੁਆਰਾ ਕਿਆਰਾ ਸਾਹਿਬ ਮਿਲ ਜਾਵੇ, ਗੁਰਦੁਆਰਾ ਪੰਜਾ ਸਾਹਿਬ ਮਿਲ ਜਾਵੇ। ਉਹ ਸਥਾਨ ਜਿਸ ਜਗ੍ਹਾ ਦੇ ਉੱਤੇ ਮੇਰੇ ਬਾਬੇ ਨੂੰ ਉਹਨਾਂ ਦੇ ਪਿਤਾ ਨੇ ਕਦੇ ਵੀਹ ਰੁਪਏ ਦੇ ਕੇ ਤੋਰਿਆ ਹੋਵੇਗਾ, ਉਹਦੇ ਪਿਤਾ ਨੇ ਤੋਰਿਆ ਸੀ, ਜਾਂ ਜਾ ਕੇ ਕੋਈ ਵਪਾਰ ਕਰਕੇ ਲਿਆ। ਤੇ ਜਦੋਂ ਵਾਪਸ ਆਏ, ਕਿਉਂ ਭੁੱਖੇ ਸਾਧੂਆਂ ਨੂੰ ਜਿਹੜਾ ਪ੍ਰਸ਼ਾਦਾ ਛਕਾ ਆਏ ਸਨ, ਤੇ ਜਦੋਂ ਵਾਪਸ ਆਏ ਨਾ, ਪਿਤਾ ਜੀ ਪੁੱਛਦੇ ਨੇ, ਕਹਿਣ ਲੱਗੇ ਕੀ ਖਰੀਦ ਕੇ ਲਿਆਏ ਹੋ? ਕਹਿਣ ਲੱਗੇ ਪਿਤਾ ਜੀ ਮੈਂ ਉਹ ਸੌਦਾ ਕਰਕੇ ਆਇਆ ਵਾਂ ਜਿਹਦਾ ਲਾਹਾ ਹੀ ਲਾਹਾ ਹੋਣਾ, ਹਮੇਸ਼ਾ ਦੇ ਲਾਹਾ ਹੋਵੇਗਾ, ਕਦੇ ਵੀ ਘਾਟਾ ਤੇ ਘਾਟਾ ਨਹੀਂ ਪਵੇਗਾ। ਕਹਿੰਦੇ ਲਿਆ, ਕੀ ਚੀਜ਼ ਇਹੋ ਜਿਹੀ ਕੀਮਤੀ ਖਰੀਦ ਲਿਆ, ਮੇਰੇ ਹੱਥ ਤੇ ਰੱਖ। ਤੇ ਉੱਥੇ ਮੇਰੇ ਬਾਬੇ ਨਾਨਕ ਨੇ ਆਖਿਆ ਵੀ ਭੁੱਖੇ ਸਾਧੂ ਮਿਲੇ ਸਨ, ਉਹਨਾਂ ਕਈ ਦਿਨਾਂ ਤੋਂ ਪ੍ਰਸ਼ਾਦਾ ਨਹੀਂ ਸੀ ਛਕਿਆ, ਮੈਂ ਉਹਨਾਂ ਨੂੰ ਪ੍ਰਸ਼ਾਦਾ ਛਕਾ ਆਇਆ ਵਾਂ। ਤੇ ਮਹਿਤਾ ਕਾਲੂ ਜੀ ਇੰਨੇ ਗੁੱਸੇ ਦੇ ਵਿੱਚ, ਇੰਨੇ ਕ੍ਰੋਧ ਦੇ ਵਿੱਚ ਆਏ ਵੀ ਕਹਿੰਦੇ ਵੀ ਗੁੱਸੇ ਦੇ ਵਿੱਚ ਆ ਕੇ ਇੰਨੀ ਜ਼ੋਰ ਦੀ ਥੱਪੜ ਮਾਰਿਆ। ਤੇ ਕਵੀ ਸੰਤੋਖ ਸਿੰਘ ਤਾਂ ਇੱਥੋਂ ਤੱਕ ਲਿਖਦੇ ਨੇ ਵੀ ਸਤਿਗੁਰਾਂ ਦੇ ਜਿਹੜੇ ਚਿਹਰਾ ਸੀ ਨਾ, ਚਿਹਰੇ ਦੇ ਉੱਤੇ ਇਦਾਂ ਲੱਗਦਾ ਵੀ ਜਿਵੇਂ ਜਦੋਂ ਥੱਪੜ ਮਾਰਿਆ ਨਾ, ਨਿਸ਼ਾਨ ਪੈ ਗਏ ਚਿਹਰੇ ਦੇ ਉੱਤੇ। ਤੇ ਇੰਨੇ ਨੂੰ ਬੇਬੇ ਨਾਨਕੀ ਭੱਜੀ ਆਈ, ਆ ਕੇ ਕਹਿਣ ਲੱਗੀ ਪਿਤਾ ਜੀ ਇਹਨਾਂ ਨੂੰ ਵੀਰ ਨੂੰ ਕਿਉਂ ਮਾਰਿਆ? ਕਹਿਣ ਲੱਗੇ ਵੀਹ ਰੁਪਏ ਦਿੱਤੇ ਸਨ, ਸੱਚਾ ਜਾਂ ਸੌਦਾ ਖਰੀਦ ਕੇ ਲਿਆ, ਕੁਝ ਵਪਾਰ ਕਰਕੇ ਲਿਆ, ਇਹਨੇ ਕੀ ਕੀਤਾ ਵੀ ਵੀਹ ਰੁਪਏ ਦਾ ਭੁੱਖੇ ਸਾਧੂਆਂ ਨੂੰ ਪ੍ਰਸ਼ਾਦਾ ਛਕਾ ਕੇ ਆ ਗਿਆ। ਤੇ ਮੇਰੇ ਬੇਬੇ ਨਾਨਕੀ ਨੇ ਇੱਕ ਬਚਨ ਆਖੇ ਸਨ, ਕਹਿਣ ਲੱਗੇ ਪਿਤਾ ਜੀ ਕੀ ਤੁਹਾਡੇ ਘਰ ਦੇ ਵਿੱਚ ਕੋਈ ਕਮੀ ਹੈ? ਕੀ ਹੋਇਆ ਵੀਹ ਰੁਪਏ ਗਵਾਚ ਗਏ? ਕਹਿਣ ਲੱਗੇ ਵੀਹਾਂ ਦੀ ਗੱਲ ਨਹੀਂ ਹੈ, ਭੇਜਿਆ ਕਿਸ ਕੰਮ ਦੇ ਲਈ? ਪਹਿਲਾਂ ਮੱਝਾਂ ਚਾਰਨ ਲਈ ਲਾਇਆ, ਮੱਝਾਂ ਇਹਨਾਂ ਨੇ ਚਾਰੀਆਂ ਨਹੀਂ, ਪੜ੍ਹਾਉਣ ਦੇ ਪੜ੍ਹਨ ਦੇ ਲਈ ਇਹਨਾਂ ਨੂੰ ਲਾਇਆ, ਪੜ੍ਹਾਈ ਇਹਨਾਂ ਨੇ ਨਹੀਂ ਕੀਤੀ, ਤੇ ਹੁਣ ਸੱਚੇ ਸੌਦੇ ਲਈ ਭੇਜਦੇ ਪਏ ਆ, ਸੌਦਾ ਖਰੀਦਣ ਲਈ ਭੇਜਦੇ ਪਏ ਆ, ਤੇ ਵਪਾਰ ਇਹ ਨਹੀਂ ਕਰਕੇ ਆਏ, ਦੱਸੋ ਇਹਨਾਂ ਦਾ ਬਣੇਗਾ ਤੇ ਬਣੇਗਾ ਕੀ? ਬੇਬੇ ਨਾਨਕੀ ਨੇ ਇੱਕ ਬਚਨ ਆਖੇ ਸਨ, ਪਿਤਾ ਜੀ ਇਹਨਾਂ ਨੂੰ ਤੁਸੀਂ ਆਮ ਨਾ ਜਾਣੋ, ਇਹਨਾਂ ਦੇ ਕਰਕੇ ਦੁਨੀਆ ਨੇ ਤਰਨਾ ਹੈ। ਤੇ ਜਦੋਂ ਇਸ ਗੱਲ ਦਾ ਪਤਾ ਰਾਏ ਬੁਲਾਰ ਨੂੰ ਪਤਾ ਲੱਗਦਾ ਨਾ, ਕਿਸੇ ਨੇ ਜਾ ਕੇ ਦੱਸਿਆ ਵੀ ਮਹਿਤਾ ਕਾਲੂ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਥੱਪੜ ਮਾਰਿਆ, ਤੇ ਇਤਿਹਾਸਕਾਰ ਜ਼ਿਕਰ ਕਰਦੇ ਵੀ ਕਹਿਣ ਲੱਗੇ ਰਾਏ ਬੁਲਾਰ ਦੇ ਮਨ ਦੇ ਵਿੱਚ ਇੰਨਾ ਕੁ ਕ੍ਰੋਧ ਆਇਆ, ਗੁੱਸਾ ਆਇਆ, ਕਹਿਣ ਲੱਗਾ ਵੀ ਸੋਚਦਾ ਵੀ ਚੋਵਾਂ ਤੇ ਮੈਂ ਹੁਣੇ ਹੀ ਬਾਬੇ ਨਾਨਕ ਦੀ ਬਾਂਹ ਪਕੜਾਂ ਤੇ ਬਾਂਹ ਪਕੜ ਕੇ ਆਪਣੇ ਘਰ ਲੈ ਆਵਾਂ। ਮਹਿਤਾ ਕਾਲੂ ਜੀ ਨੂੰ ਸੱਦਦੇ ਨੇ, ਆਵਾਜ਼ ਮਾਰਦੇ ਨੇ, ਜਦੋਂ ਕੋਲ ਸੱਦਦੇ ਨੇ ਕਹਿਣ ਲੱਗੇ ਕਿਉਂ ਥੱਪੜ ਮਾਰਿਆ? ਕਹਿੰਦੇ ਰਾਏ ਬੁਲਾਰ ਜੀ ਇਹਨਾਂ ਨੇ ਕੀ ਕੀਤਾ ਸੀ, ਵੀਹ ਰੁਪਏ ਇਹਨਾਂ ਨੂੰ ਦਿੱਤੇ ਸਨ, ਇਹ ਸੌਦਾ ਕਰਕੇ ਖਰੀਦਣ ਲਈ ਭੇਜਿਆ ਸੀ, ਵਪਾਰ ਕਰਨ ਲਈ, ਪਰ ਇਹ ਤਾਂ ਉਸ ਜਗ੍ਹਾ ਦੇ ਉੱਤੇ ਹੋਰ ਕੁਤਕ ਕਰ ਆਏ ਨੇ। ਤੇ ਰਾਏ ਬੁਲਾਰ ਨੇ ਇੱਕ ਗੱਲ ਆਖੀ ਸੀ ਵੀ ਅੱਜ ਤੋਂ ਬਾਅਦ ਇਹਨਾਂ ਦੇ ਉੱਤੇ ਥੱਪੜ ਨਾ ਮਾਰੀਂ, ਹੱਥ ਨਾ ਚੁੱਕੀਂ। ਕਹਿਣ ਲੱਗੇ ਕਿਉਂ? ਕਹਿੰਦੇ ਇਹਨਾਂ ਦੇ ਕਰਕੇ ਹੀ ਮੇਰੀ ਜਿਹੜੀ ਇਹ ਧਰਤੀ ਹੈ ਰਾਏ ਭੋਏ ਦੀ ਤਲਵੰਡੀ ਹੈ, ਇਹ ਰਾਏ ਭੋਏ ਦੀ ਤਲਵੰਡੀ ਵਸਦੀ ਪਈ ਹੈ। ਤੇ ਸੱਚ ਜਾਣਿਓ ਅੱਜ ਵੀ ਜਦੋਂ ਆਪਾਂ ਨਨਕਾਣਾ ਸਾਹਿਬ ਦੀ ਧਰਤੀ ਤੇ ਜਾਈਏ ਨਾ, ਰਾਏ ਬੁਲਾਰ ਦੇ ਕੋਲ ਇਤਿਹਾਸਕਾਰ ਲਿਖਦੇ ਨੇ ਵੀ ਪੰਦਰਾਂ ਸੌ ਮਰਬੇ ਜਿਹੜੇ ਸਨ ਉਹਦੇ ਕੋਲ ਜ਼ਮੀਨ ਸੀ, ਪਰ ਉਹਨੇ ਮੇਰੇ ਬਾਬੇ ਨਾਨਕ ਦੇ ਨਵਾਂ ਨਾਮ ਅੱਧੀ ਜਿਹੜੀ ਜ਼ਮੀਨ ਹੈ ਬਾਬੇ ਨਾਨਕ ਦੇ ਨਾਂ ਨਵਾ ਦਿੱਤੀ ਸੀ। ਅੱਜ ਵੀ ਨਨਕਾਣਾ ਸਾਹਿਬ ਦੀ ਧਰਤੀ ਤੇ ਜਾਓ, ਉਸ ਜਗ੍ਹਾ ਦੇ ਉੱਤੇ ਕੋਈ ਰਜਿਸਟਰੀ ਨਹੀਂ ਹੁੰਦੀ, ਕੋਈ ਪਟੇ ਨਹੀਂ ਹੈ, ਉਸ ਜਗ੍ਹਾ ਦੇ ਉੱਤੇ ਅੱਜ ਵੀ ਬਾਬੇ ਨਾਨਕ ਦੇ ਨਾਮ ਦੇ ਉੱਤੇ ਜ਼ਮੀਨ ਬੋਲਦੀ ਪਈ ਹੈ। ਸਿੱਖ ਬਸ ਇਹੀ ਅਰਦਾਸ ਕਰਦਾ ਹੈ ਵੀ ਮਾਲਕਾ ਮੈਨੂੰ ਉਹ ਸਥਾਨਾਂ ਦੇ ਦਰਸ਼ਨ ਮਿਲ ਜਾਣ ਜਿਸ ਸਥਾਨਾਂ ਦੇ ਉੱਤੇ ਮੇਰਾ ਬਾਬਾ ਨਾਨਕ ਕਦੇ ਚੱਲ ਕੇ ਗਿਆ, ਜਿਸ ਸਥਾਨਾਂ ਦੇ ਉੱਤੇ ਮੇਰੇ ਬਾਬੇ ਨੇ ਇੰਨਾ ਸਮਾਂ ਗੁਜ਼ਾਰਿਆ, ਜਿਸ ਜਗ੍ਹਾ ਦੇ ਉੱਤੇ ਕੋਈ ਕੌਤਕ ਪਏ ਕਰਦਾ ਹੈ, ਉਹ ਸਥਾਨ ਜਿਸ ਜਗ੍ਹਾ ਦੇ ਉੱਤੇ ਆਰਾਮ ਦੇ ਨਾਲ ਬੱਚਿਆਂ ਦੇ ਨਾਲ ਖੇਡੇ ਹੋਣਗੇ। ਕਿਉਂ ਅਨੇਕਾਂ ਅਜਿਹੇ ਧਾਰਮਿਕ ਸਥਾਨ ਨੇ ਜਿਹੜੇ ਸਾਡੇ ਤੋਂ ਵਿਛੜ ਗਏ, ਜਿਨ੍ਹਾਂ ਦੇ ਸਿੱਖ ਹਰ ਰੋਜ਼ ਅਰਦਾਸਾਂ ਕਰਦਾ ਹੈ, ਦੀਦਾਰੇ ਭਾਲਦਾ ਵੀ ਮਾਲਕਾ ਕਿਰਪਾ ਕਰ। ਉਹ ਲਾਹੌਰ ਦੀ ਧਰਤੀ ਜਿੱਥੇ ਮੇਰੇ ਪੰਜਵੇਂ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ ਜਾਂਦਾ ਹੈ, ਉਹਨਾਂ ਦੀ ਸ਼ਹਾਦਤ ਹੁੰਦੀ ਹੈ, ਉਹ ਚੂਨਾ ਮੰਡੀ ਲਾਹੌਰ ਜਿਸ ਜਗ੍ਹਾ ਦੇ ਉੱਤੇ ਘਰ ਦੇ ਵਿੱਚ ਬੱਚੇ ਦੀ ਆਮਦ ਹੁੰਦੀ ਹੈ, ਨਾਮ ਰੱਖਿਆ ਜਾਂਦਾ ਹੈ ਜੇਠਾ ਜੀ, ਕਿਉਂਕਿ ਸਭ ਤੋਂ ਵੱਡੇ ਸਨ ਭਾਈ ਜੇਠਾ ਦਾ ਪ੍ਰਕਾਸ਼ ਹੁੰਦਾ ਹੈ ਜਿਸ ਚੂਨਾ ਮੰਡੀ ਲਾਹੌਰ ਦੇ ਵਿੱਚ। ਵੀ ਸਿੱਖ ਕਹਿੰਦਾ ਵੀ ਮਾਲਕਾ ਕਦੇ ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲੇ, ਸੁਭਾਗ ਮਿਲੇ। ਤੇ ਦਰਸ਼ਨ ਵੀ ਕਿਵੇਂ ਹੁਣ ਖੁੱਲੇ ਦਰਸ਼ਨ ਦੀਦਾਰੇ, ਜਿਵੇਂ ਇਸ ਜਗ੍ਹਾ ਦੇ ਉੱਤੇ ਜਦੋਂ ਜੀ ਕਰੇ ਅਸੀਂ ਚਲੇ ਜਾਂਦੇ ਹਾਂ, ਨਾ ਤਾਂ ਉੱਥੇ ਕੋਈ ਪਾਸਪੋਰਟ ਦੀ ਲੋੜ ਪਵੇ, ਨਾ ਕਿਸੇ ਟਿਕਟ ਦੀ ਲੋੜ ਪਵੇ, ਜਦੋਂ ਜੀ ਕਰੇ ਉਦੋਂ ਸਿੱਖ ਚਾਵੇ ਉੱਥੋਂ ਦੇ ਜਾ ਕੇ ਦਰਸ਼ਨ ਦੀਦਾਰੇ ਕਰ ਲਵੇ। ਮਾਲਕ ਦੇ ਅੱਗੇ ਇਹ ਅਰਦਾਸ ਹੈ। ਉਹ ਕਰਤਾਰਪੁਰ ਦੀ ਧਰਤੀ ਜਿੱਥੇ ਮੇਰਾ ਬਾਬਾ ਨਾਨਕ ਕਦੇ ਚੱਲ ਕੇ ਜਾਂਦਾ ਹੈ, ਤੇ ਇੱਕ ਜ਼ਿਮੀਂਦਾਰ ਰਹਿੰਦਾ ਹੈ ਭਾਈ ਦੋਦਾ, ਉਹਦੀ ਪਤਨੀ ਨੂੰ ਪਤਾ ਲੱਗਾ ਵੀ ਕੋਈ ਫਕੀਰ ਆਇਆ ਹੈ, ਕਿਉਂਕਿ ਬੜੀ ਸੇਵਾ ਭਾਵਨਾ ਵਾਲੀ ਸੀ ਉਹ। ਕੀ ਕੀਤਾ ਵੀ ਦੁੱਧ ਚੋ ਕੇ ਦੁੱਧ ਲਿਆ ਕੇ ਸਤਿਗੁਰਾਂ ਦੇ ਕੋਲ ਰੱਖਿਆ।
ਤੇ ਹੌਲੀ ਹੌਲੀ ਇੰਨਾ ਕੁਝ ਸਮਾਂ ਰੁਕੇ ਨੇ, ਹੌਲੀ ਹੌਲੀ ਇੰਨਾ ਕੁ ਗੁਰੂ ਦੇ ਨਾਲ ਪਿਆਰ ਪੈ ਗਿਆ, ਗੁਰੂ ਨਾਨਕ ਦੇ ਨਾਲ ਪਿਆਰ ਪੈ ਗਿਆ, ਬਾਣੀ ਦੇ ਨਾਲ ਪਿਆਰ ਪੈ ਗਿਆ ਵੀ ਹਰ ਰੋਜ਼ ਸੰਗਤ ਕਰਨੀ ਸ਼ੁਰੂ ਕਰ ਦਿੱਤੀ। ਹੌਲੀ ਹੌਲੀ ਭਾਈ ਦੋਦਾ ਵੀ ਚੱਲ ਕੇ ਆਉਣਾ ਸ਼ੁਰੂ ਹੋ ਗਿਆ। ਜਿੱਦਣ ਮੇਰਾ ਬਾਬਾ ਨਾਨਕ ਤੁਰਨ ਲੱਗਿਆ, ਉੱਥੋਂ ਜਾਣ ਲੱਗਿਆ, ਤੇ ਭਾਈ ਦੋਦਾ ਕਹਿੰਦਾ, ਸੱਚੇ ਪਾਤਸ਼ਾਹ ਕੁਝ ਦਿਨ ਹੋਰ ਰੁਕ ਜਾਵੋ, ਇਸ ਜਗ੍ਹਾ ਤੇ ਰੁਕੋ। ਤੇ ਮੇਰੇ ਸਤਿਗੁਰਾਂ ਨੇ ਇੱਕੋ ਬਚਨ ਆਖੀ ਸੀ, ਦੋਦਿਆ ਰੁਕਾਂਗੇ, ਕੋਈ ਗੱਲ ਨਹੀਂ, ਸਮਾਂ ਜ਼ਰੂਰ ਆਵੇਗਾ। ਉਹ ਕਹਿੰਦਾ, ਸੱਚੇ ਪਾਤਸ਼ਾਹ ਮੈਂ ਕੋਈ ਨਗਰ ਵਸਾਉਣਾ ਚਾਹੁੰਦਾ, ਕੋਈ ਨਾਮ ਦੱਸੋ ਵੀ ਉਸਦਾ ਨਾਮ ਕੀ ਰੱਖਿਆ ਜਾਵੇ। ਤੇ ਸਤਿਗੁਰਾਂ ਨੇ ਇੱਕੋ ਬਚਨ ਆਖੇ ਸਨ, ਕਹਿਣ ਲੱਗੇ, ਦੋਦਿਆ ਇਹ ਦੁੱਧ ਕਿੱਥੋਂ ਆਇਆ ਹੈ, ਕੌਣ ਲੈ ਕੇ ਆਇਆ? ਕਹਿੰਦਾ ਮੈਂ। ਕਹਿੰਦਾ ਮੱਝ ਕਿਹਦੀ ਸੀ? ਕਹਿੰਦਾ ਮੇਰੀ। ਕਹਿੰਦਾ ਨਹੀਂ। ਇਹ ਜ਼ਮੀਨ ਕਿਹਦੀ ਹੈ? ਕਹਿੰਦਾ ਮੇਰੀ। ਨਹੀਂ। ਕਹਿੰਦੇ ਸਭ ਕੁਝ ਸਤ ਕਰਤਾਰ ਦਾ। ਤੇ ਇੰਨੀ ਕੁ ਜਦੋਂ ਇਹ ਬਚਨ ਆਖੇ ਨਾ ਵੀ ਇੰਨੀ ਕੁ ਕਿੰਨੀ ਕੁ ਕਿਰਪਾ ਬਾਬੇ ਨਾਨਕ ਨੇ ਕੀਤੀ ਹੋਵੇਗੀ, ਹੱਥ ਜੋੜ ਕੇ ਖਲੋ ਗਿਆ। ਫਿਰ ਬਾਬਾ ਨਾਨਕ ਪੁੱਛਦਾ ਹੈ, ਦੋਦਿਆ ਤੈਨੂੰ ਸੰਸਾਰ ਤੇ ਕਿਹਨੇ ਭੇਜਿਆ? ਕਹਿੰਦਾ ਕਰਤਾਰ ਨੇ। ਕਹਿੰਦਾ ਇਹ ਜ਼ਮੀਨ ਕਿਹਦੀ ਹੈ? ਕਹਿੰਦਾ ਕਰਤਾਰ ਦੀ। ਕਹਿੰਦਾ ਮੱਝ ਕਿਹਦੀ ਹੈ? ਕਹਿੰਦਾ ਕਰਤਾਰ ਦੀ। ਕਹਿੰਦਾ ਦੁੱਧ ਕਿਹਦਾ ਹੈ? ਕਹਿੰਦਾ ਕਰਤਾਰ ਦਾ। ਕਹਿੰਦਾ ਵੀ ਕਿਉਂ ਨਾ ਹੋਵੇ ਆਪਾਂ ਉਸ ਸਤ ਕਰਤਾਰ ਦੇ ਨਾਮ ਦੇ ਉੱਤੇ ਤੇਰੇ ਨਗਰ ਦਾ ਜਿਹੜਾ ਨਾਮ ਹੈ ਕਰਤਾਰਪੁਰੀ ਕਿਉਂ ਨਾ ਰੱਖ ਦਈਏ। ਕਿਉਂ ਜ਼ਿਆਦਾਤਰ ਵੇਖੋ ਜਿੰਨੇ ਗੁਰੂ ਸਾਹਿਬਾਨਾਂ